ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਸਰਕਾਰੀ ਸਕੂਲਾਂ ਦੀ ਇਹਨੂ ਹਾਰ ਬਦਲਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ باوجود ਇਸ ਦੇ ਦਿਨਾ ਨਗਰ ਦੇ ਪਿੰਡ ਵਾਂਖਾ ਦੇ ਸਰਕਾਰੀ ਹਾਈ ਸਮਾਰਟ ਸਕੂਲ ਨੇ ਅੱਜ ਸਵੇਰੇ ਹੋਈ بارش ਕਾਰਨ ਤਲਾਦਾ ਰੂਪ ਧਾਰਨ ਕਰ ਲਿਆ ਦੱਸਿਆ ਜਾ ਰਿਹਾ ਕਿ ਸਕੂਲ ਦੇ ਨੇੜੇੋਂ ਲੰਘਦਾ ਸੋਆ ਬਰਸਾਤ ਕਾਰਨ ਓਵਰਫਲੋ ਹੋ ਗਿਆ ਸੀ ਜਿਸ ਦਾ ਪਾਣੀ ਵੀ ਸਕੂਲ ਵਿੱਚ ਵੜਨਾ ਸ਼ੁਰੂ ਹੋ ਗਿਆ ਤੇ ਸਕੂਲ ਦੇ ਕਮਰੇ ਵੀ ਪਾਣੀ ਨਾਲ ਭਰ ਗਏ ਉਥੇ ਹੀ ਪ੍ਰਿੰਸੀਪਲ ਨੇ ਤੁਰੰਤ ਸਰਪੰਚ ਨੂੰ ਸੂਚਿਤ ਕੀਤਾ ਜਿਸ ਤੇ ਪਿੰਡ ਦੇ ਸਰਪੰਚ ਨੇ ਪੰਚਾਇਤ ਮੈਂਬਰਾਂ ਸਮੇਤ ਸਕੂਲ ਦਾ ਦੌਰਾ ਕੀਤਾ ਅਤੇ ਕਿਹਾ ਕਿ ਸਕੂਲ ਦੇ ਪਾਣੀ ਦੀ ਨਿਕਾਸੀ ਦਾ ਜਲਦੀ ਹੀ ਪ੍ਰਬੰਧ ਕਰਵਾ ਕੇ ਇਸ ਸਮੱਸਿਆ ਦਾ ਹੱਲ ਕਰਵਾਇਆ ਜਾਏਗਾ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਅੱਜ ਰੈਨੂਵਾਲਾ ਮੁੱਖ ਅਧਿਆਪਕ ਅਸੀਤਾਨੀ ਹੈ ਸਕੂਲ ਨੂੰ ਅੱਜ ਬਰੇ ਮੇਸਰ ਪੰਚ ਸਾਹਿਬ ਨੂੰ ਸੂਚਿਤ ਕੀਤਾ ਅੱਜ ਸਕੂਲ ਚੋਂ ਨੇ ਵਿਜ਼ਿਟ ਵੀ ਕੀਤੀ ਕਟ ਸਕੂਲ ਦੇ ਪਿੱਛੇ ਤਾਂ ਸੂਆ ਹੈਗਾ ਉਹ ਸ਼ਾਇਦ ওভারਫਲੋ ਹੋ ਗਿਆ ਸੂਆ ਤੇ بارش ਦਾ ਪਾਣੀ ਚਲੋ ਸਾਡੇ ਸਕੂਲ ਤੇ ਆ ਰਹੀ ਥੋੜਾ ਟਾਈਮ ਅੱਜ ਇਹਦੇ ਸੂਏ ਦਾ ਪਾਣੀ ਆ ਗਿਆ ਵੀ ਇਸ ਤਰ੍ਹਾਂ ਸਕੂਲ ਦੀ ਬਿਲਡਿੰਗ ਦੇ ਅੰਦਰ ਜਮਾ ਹੋ ਗਿਆ ਜਿਹਨਾਂ ਬੱਚੇ ਨੂੰ ਬੜੀ ਪਰੇਸ਼ਾਨੀ ਤੇ ਮੌਕੇ ਤੇ ਸਰਪੰਚ ਸਭ ਨੂੰ ਬੁਲਾਇਆ ਉਹਦੇ ਨਾਲ ਮੈਂਬਰ ਵੀ ਆਏ ਤੇ ਉਹਨਾਂ ਨੇ ਵਿਸ਼ਵਾਸ ਦਿਲਾਇਆ ਕਿ ਇਹਦਾ ਕੋਈ ਨਾ ਕੋਈ ਹੱਲ ਕਰਦਾ ਤੇ ਅੱਜ ਮੈਨੂੰ ਇੱਥੇ ਆ ਕੇ ਦੇਖਣਾ ਪਿਆ ਬੱਚਿਆਂ ਦੀ ਹੁਲਾਕ ਖਾਸਾ ਬਹੁਤ ਜ਼ਿਆਦਾ ਖਾਸਾ ਗੋਡੇ-ਗੋਡੇ ਪਾਣੀ ਹੈ ਖੇਲਿਕੇ ਇਦਾਂ ਸਰਕਾਰਾਂ ਹੰਡੀਆਂ ਦੇ ਬੜੇ ਬੜੇ ਡਿਵੈਲਪਮੈਂਟ ਹੋ ਰਹੀਏ ਜੀ ਹੋ ਰਿਹਾ ਹੋ ਰਿਹਾ ਲੇਕਿਨ ਇੱਥੇ ਹਾਲਾਤ ਦੇਖ ਕੇ ਦੇਖੋ ਕੱਲ ਨੂੰ ਕੋ ਬੱਚਾ ਵੀ ਕੇ ਦਾ ਨੁਕਸਾਨ ਹੋ ਸਕਦਾ ਢੋਲੇ ਢੋਲੇ ਪਾਣੀ ਆ ਮਾਰਾ ਤੇ ਸਕਾਨ ਨਹੀਂਦਾ ਇੱਥੇ ਬਦ ਤੋਂ ਬਦ ਰੌਣਕ ਮਤ ਕਰਕੇ ਦੇ ਇਸ ਪਿੰਡ ਦੀ ਕੋਈ ਡਿਵੈਲਪਮੈਂਟ ਨਹੀਂ ਹੋ ਕੇ ਹੱਸਦਾ ਹਲਾ ਆਤਾ ਬੋਸ ਗਿਆ ਪਰ ਇੱਥੇ ਪਣਦੇ ਨਾ ਕੰਮ ਤੋਂ ਕੌਂ ਜਾ ਪਾਣੀ ਦਾ ਨਿਕਾਸ ਨਹੀਂ ਹੈਗਾ ਜੀ ਉਹਦਾ ਕੋਈ ਨਾ ਕੋਈ ਨਿਕਾਸ ਬਣਾਣਾ ਪੈਣਾ ਜੀ ਜਿੰਦ ਕਾ ਨਿਕਾਸ ਨਹੀਂ ਬਣੇਗਾ ਸੇ ਪਾਣੀ ਛੱਪੜ ਲੱਗਾ ਰਹੇਗਾ ਇਹ ਤਾਂ ਕਾਹਦੀ ਬਰਸ਼ੀ ਹੋਈ ਇੱਥੇ ਸਾਡਾ ਸਾਡੇ ਹਲਕੇ ਜਾਏ ਬਸ ਤੈਦੀ ਵਾਰਸ ਹੋਈਏ ਤੇ ਇੰਨਾ ਨਾ ਪਾਣੀ ਹੋ ਗਿਆ ਔਰ ਇੱਥੇ ਗਾਏ ਗੱਬੇ ਸਪੁੰਦੇ ਨਾ ਬੱਚੇ ਉਧਰ ਟੱਪ ਸਕਦੇ ਨਾ ਉਧਰ ਟੱਪ ਸਕਦੇ ਕਮਰੇ ਅੰਦਰ ਵੀ ਪਾਣੀ ਆ ਨਹੀਂ ਤੇ ਦੇਖ ਲੋ ਸਾਰੇ ਪਾਸੇ ਕਮਰੇ ਪਿੱਛੇ ਕਿੰਨੇ ਬਣਿਆ ਸਾਰੇ ਗੋਲੇ ਗੋਲੇ ਪਾਣੀ ਇਹ ਬੱਚੇ ਕਿੱਥੇ ਰਹਿਣਗੇ ਤੇ ਜੇ ਸਰਕਾਰ ਮਰਜ਼ ਕਰੇਗੀ ਤੇ ਫਿਰ ਹੀ ਕੰਮ ਹੋਣਿਆ ਜੀ ਉਧਰ ਤਾਂ ਹੋਈ ਨਹੀਂ ਸਕਦੇ ਇਹ ਕਦੀ ਸੁਭਾਵਨਾ ਹੋਈ ਗਾਰਜ ਕੇ ਨਾ ਜਿਹਦੇ ਆਏ ਪਹਿਲੇ ਦੇਖ ਜਾਂਦੇ ਨਾ ਅਗਲੀ ਦੇ ਵੀ ਸਾਡੇ ਦੇਖ ਜਾਂਦੇ ਨਾ ਤੇ ਕੰਮ ਨਹੀਂ ਕਰਦੇ ਕੋਈ ਅੱਜ ਸਰ ਪੰਜ ਬੋਲਾ ਮਾ ਆ ਗਿਆ ਇਹ ਤੁਹਾਨੂੰ ਸਾਫ ਦੱਸਦਾ ਜੀ ਇਹ ਗੱਲਬਾਤ ਇਹ ਪੋਜੀਸ਼ਨ ਹੈ ਇਹਦੇ ਵਾਸਤੇ ਜਰੂਰ ਸੋਚੋ ਤੇ ਪਿੱਛੇ ਬੱਚਿਆਂ ਲਈ ਖਾਣਾ ਵੀ ਬੰਦਾ ਹੈ ਗੰਦਾ ਪਾਣੀ ਹੈ ਮੋਟੇ ਮੋਟੇ ਪਾਣੀ ਗੰਦਾ ਪਾਣੀ ਲੱਗੇ ਨਹਿਰ ਹੈ ਉਹਦੇ ਜੋ ਪਾਣੀ ਸੇਮ ਆਂਦਾ ਪਿਆ ਨਹਿਰ ਦੀ ਫਿਰ ਘਰ ਆਉਂਦੀ ਹੈ ਉਹਦੇ ਕਿਸੇ ਨੇ ਖਿਆਲ ਨਹੀਂ ਮਾਰਦਾ ਠੀਕ ਹੈ